ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਪਾਰਕਿੰਗ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਵਿਵਾਦ ਵੀ ਇਸ ਕਦਰ ਵੱਧ ਗਿਆ। ਵੇਖੋ ਕਿਵੇਂ ਇਸ ਸ਼ਖਸ ਨੂੰ ਜੰਮ ਕੇ ਕੁੱਟਿਆ ਜਾ ਰਿਹਾ ਹੈ ਤੇ ਖੂਬ ਗਾਲੀ ਗਲੋਚ ਹੋ ਰਹੀ ਹੈ। ਦਰਅਸਲ ਇਹ ਸਾਰਾ ਵਿਵਾਦ ਜਿਹੜਾ ਹੈ ਉਹ ਪਾਰਕਿੰਗ ਨੂੰ ਲੈ ਕੇ ਹੋਇਆ ਹੈ। ਵਾਹਨ ਪਾਰਕ ਕਰਨ ਨੂੰ ਲੈ ਕੇ ਜਿੱਥੇ ਦੋ ਧਿਰਾਂ ਆਪਸ 'ਚ ਭਿੜੀਆਂ ਤੇ ਵੇਖੋ ਇੱਕ ਸ਼ਖਸ ਦਾ ਮਾਰ-ਮਾਰ ਕੀ ਹਾਲ ਕਰ ਦਿੱਤਾ ਜਾਂਦਾ ਹੈ। ਇਸੇ ਦਰਮਿਆਨ ਖੂਬ ਗਾਲੀ ਗਲੋਚ ਹੁੰਦੀ ਹੈ, ਬਦਸਲੂਕੀ ਕੀਤੀ ਜਾਂਦੀ ਹੈ ਤੇ ਉਸ ਸ਼ਖਸ ਨੂੰ ਕਾਫੀ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਉਸ ਤੇ ਤਸ਼ੱਦਦ ਢਾਇਆ ਗਿਆ। ਇਹ ਤਸਵੀਰਾਂ ਕਿਸੇ ਵੱਲੋਂ ਮੋਬਾਈਲ ਦੇ ਵਿੱਚ ਕੈਦ ਕਰਕੇ ਵਾਇਰਲ ਕਰ ਦਿੱਤੀਆਂ ਗਈਆਂ ਨੇ।
हाँ, अंदर अंदर जोना है, अंदर जोना है। अरे अंदर जाना है। देखो जी, कोई गल नहीं।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਪਾਰਕਿੰਗ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਵਿਵਾਦ ਵੀ ਇਸ ਕਦਰ ਵੱਧ ਗਿਆ। ਵੇਖੋ ਕਿਵੇਂ ਇਸ ਸ਼ਖਸ ਨੂੰ ਜੰਮ ਕੇ ਕੁੱਟਿਆ ਜਾ ਰਿਹਾ ਹੈ ਤੇ ਖੂਬ ਗਾਲੀ ਗਲੋਚ ਹੋ ਰਹੀ ਹੈ। ਦਰਅਸਲ ਇਹ ਸਾਰਾ ਵਿਵਾਦ ਜਿਹੜਾ ਹੈ ਉਹ ਪਾਰਕਿੰਗ ਨੂੰ ਲੈ ਕੇ ਹੋਇਆ ਹੈ। ਵਾਹਨ ਪਾਰਕ ਕਰਨ ਨੂੰ ਲੈ ਕੇ ਜਿੱਥੇ ਦੋ ਧਿਰਾਂ ਆਪਸ 'ਚ ਭਿੜੀਆਂ ਤੇ ਵੇਖੋ ਇੱਕ ਸ਼ਖਸ ਦਾ ਮਾਰ-ਮਾਰ ਕੀ ਹਾਲ ਕਰ ਦਿੱਤਾ ਜਾਂਦਾ ਹੈ। ਇਸੇ ਦਰਮਿਆਨ ਖੂਬ ਗਾਲੀ ਗਲੋਚ ਹੁੰਦੀ ਹੈ, ਬਦਸਲੂਕੀ ਕੀਤੀ ਜਾਂਦੀ ਹੈ ਤੇ ਉਸ ਸ਼ਖਸ ਨੂੰ ਕਾਫੀ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਉਸ ਤੇ ਤਸ਼ੱਦਦ ਢਾਇਆ ਗਿਆ। ਇਹ ਤਸਵੀਰਾਂ ਕਿਸੇ ਵੱਲੋਂ ਮੋਬਾਈਲ ਦੇ ਵਿੱਚ ਕੈਦ ਕਰਕੇ ਵਾਇਰਲ ਕਰ ਦਿੱਤੀਆਂ ਗਈਆਂ ਨੇ।
हाँ, अंदर अंदर जोना है, अंदर जोना है। अरे अंदर जाना है।
ਕੋਈ ਗੱਲ ਨਹੀਂ।
ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਪਾਰਕਿੰਗ ਨੂੰ ਲੈ ਕੇ ਵਿਵਾਦ ਹੋ ਗਿਆ ਤੇ ਵਿਵਾਦ ਵੀ ਇਸ ਕਦਰ ਵੱਧ ਗਿਆ। ਵੇਖੋ ਕਿਵੇਂ ਇਸ ਸ਼ਖਸ ਨੂੰ ਜੰਮ ਕੇ ਕੁੱਟਿਆ ਜਾ ਰਿਹਾ ਹੈ ਤੇ ਖੂਬ ਗਾਲੀ ਗਲੋਚ ਹੋ ਰਹੀ ਹੈ। ਦਰਅਸਲ ਇਹ ਸਾਰਾ ਵਿਵਾਦ ਜਿਹੜਾ ਹੈ ਉਹ ਪਾਰਕਿੰਗ ਨੂੰ ਲੈ ਕੇ ਹੋਇਆ ਹੈ। ਵਾਹਨ ਪਾਰਕ ਕਰਨ ਨੂੰ ਲੈ ਕੇ ਜਿੱਥੇ ਦੋ ਧਿਰਾਂ ਆਪਸ 'ਚ ਭਿੜੀਆਂ ਤੇ ਵੇਖੋ ਇੱਕ ਸ਼ਖਸ ਦਾ ਮਾਰ-ਮਾਰ ਕੀ ਹਾਲ ਕਰ ਦਿੱਤਾ ਜਾਂਦਾ ਹੈ। ਇਸੇ ਦਰਮਿਆਨ ਖੂਬ ਗਾਲੀ ਗਲੋਚ ਹੁੰਦੀ ਹੈ, ਬਦਸਲੂਕੀ ਕੀਤੀ ਜਾਂਦੀ ਹੈ ਤੇ ਉਸ ਸ਼ਖਸ ਨੂੰ ਕਾਫੀ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਤੇ ਉਸ ਤੇ ਤਸ਼ੱਦਦ ਢਾਇਆ ਗਿਆ। ਇਹ ਤਸਵੀਰਾਂ ਕਿਸੇ ਵੱਲੋਂ ਮੋਬਾਈਲ ਦੇ ਵਿੱਚ ਕੈਦ ਕਰਕੇ ਵਾਇਰਲ ਕਰ ਦਿੱਤੀਆਂ ਗਈਆਂ ਨੇ।
हाँ, अंदर अंदर जाना है, अंदर जाना है। अरे अंदर जाना है। ਕੋਈ ਗੱਲ ਨਹੀਂ।